ਜਿਨ੍ਹਾਂ ਨੂੰ ਕਹਿੰਦੇ ਸੀ ਨਸ਼ੇੜੀ ਹੈਗੇ, ਕੋਈ ਕੰਮ ਦੇ ਨਹੀਂ, ਉਹ ਫਿਰਦੇ ਨੇ ਧਰਨੇ ਦੇ ਵਿੱਚ ਆਏ ਸਾਰੇ।
ਬਿਲਕੁਲ ਬਿਲਕੁਲ, ਚਾਹੇ ਇਹਨਾਂ ਨਸ਼ੇੜੀ ਕਹਿ ਲਓ ਤੁਸੀਂ, ਪਰ ਦੇਖ ਲਓ ਤੁਸੀਂ ਇਸ ਵੇਲੇ ਨਸ਼ੇੜੀਆਂ ਨੇ ਕੀ ਕੀਤਾ ਹੋਇਆ।
ਹਾਂ।
ਪੰਜਾਬ ਨਾਲ ਜਿਹਨੇ ਅੱਜ ਤੇ ਪੰਗਾ ਲਿਆ ਉਹ ਸੁੱਕਾ ਨਹੀਂ ਰਿਹਾ। ਸਾਡੇ ਪਿੰਡਾਂ ਨੂੰ ਉਜਾੜ ਕੇ ਇਹ ਇਹ ਬਣਾਇਆ ਗਿਆ,
ਹੂੰ
ਅੱਛਾ, ਸੈਕਟਰੀ ਉੱਥੇ।
ਚੰਡੀਗੜ੍ਹ ਬਣਾਇਆ ਗਿਆ। ਇੱਥੋਂ ਹੀ ਜੁਝਾਰੂ ਉੱਠਦੇ ਆ, ਉਹ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਪੁੱਤ ਜੰਮਿਆ, ਉਹਨੇ ਫੇਰ ਕੀ ਕਰ ਦੇਣਾ। ਤੇ ਥੋੜਾ ਜਿਹਾ ਤੁਸੀਂ ਆਪਣਾ ਆਪ ਸੁਧਾਰੋ ਭਾਈ।
ਹੂੰ ਹੂੰ
ਪੰਜਾਬ ਦੀ ਗਵਰਨਮੈਂਟ ਜਿਹੜੀ ਆ ਉਹ ਉਦਾਂ ਕਹੀ ਜਾਂਦੀ ਅਸੀਂ ਪੰਜਾਬ ਅਸੀਂ ਨਾਲ ਆ, ਫਿਰ ਤੁਹਾਡੀ ਜਿਹੜੀ ਪੁਲਿਸ ਆ ਉਹ ਕਿਸੇ ਹੋਰ ਦੀ ਥੋੜੀ ਆ, ਪੰਜਾਬ ਦੀ ਪੁਲਿਸ ਆ, ਉਹ ਰੋਕ ਕਾਹਤੋਂ ਰਹੇ ਪਿੱਛੇ?
ਹਾਂ। ਹੂੰ
ਇਹ ਜੋ ਹੋ ਰਿਹਾ ਨਾ, ਇਹ ਸਰਕਾਰਾਂ, ਸੈਂਟਰ ਸਰਕਾਰ ਕਿਤੇ ਨਾ ਕਿਤੇ ਬਹੁਤ ਵੱਡੇ ਤਰੀਕੇ ਦੇ ਨਾਲ ਪੰਜਾਬ ਨੂੰ ਆਪਣੇ ਅੰਡਰ ਕਰਨਾ ਚਾਹੁੰਦੀ। ਜਿੱਦਾਂ ਇਹਨਾਂ ਨੇ ਕਿਹਾ ਸੀਗਾ ਇੱਕ ਭਾਸ਼ਾ, ਇੱਕ ਵਨ ਭਾਸ਼ਾ ਵਨ ਨੇਸ਼ਨ ਕਰ, ਹਨਾ, ਤੇ ਉਹ ਜਿਹੜੀ ਗੱਲ ਆ ਉਹ ਕਿਤੇ ਨਾ ਕਿਤੇ ਸਾਡੇ ਤੇ ਇਹ ਢੁੱਕਦੀ ਆ ਵੀ ਕੱਲ ਨੂੰ ਇਹ ਕਦੇ ਕੁਝ ਵੀ ਕਰ ਸਕਦੇ ਆ।
ਹੂੰ
ਇਹ ਕਿਤੇ ਨਾ ਕਿਤੇ ਸਮਝਣ ਦੀ ਗੱਲ ਆ। ਦੋਗਲੀ ਨੀਤੀ ਸਰਕਾਰਾਂ ਖੇਡ ਰਹੀਆਂ, ਕਹੀ ਜਾਂਦੀਆਂ ਅਸੀਂ ਨਾਲ ਨਾਲ ਆ ਤੇ ਪਰ ਨਾਲ ਹੈ ਨਹੀਂ ਕੁਝ ਵੀ। ਕਿਤੇ ਨਾ ਕਿਤੇ ਸਾਨੂੰ ਸਮਝਣ ਦੀ ਲੋੜ ਆ। ਅਸੀਂ ਜਿੰਨ ਜੇ ਸਮਝਾਂਗੇ ਨਹੀਂ ਨਾ ਤੇ ਕਿਤੇ ਨਾ ਕਿਤੇ ਬਹੁਤ ਵੱਡਾ ਕਹਿੰਦੇ ਘਾਟਾ ਖਾਵਾਂਗੇ। ਪਹਿਲਾਂ ਸਾਡੇ ਪੰਜਾਬ ਨੂੰ ਇਹਨਾਂ ਨੇ ਐਨ ਮਾੜਾ ਬਣਾਤਾ ਵੀ ਇੱਥੇ ਨਸ਼ੇ ਬਹੁਤ ਆ, ਇਹ ਬਹੁਤ ਆ, ਬਹੁਤ ਹਨਾ।
ਹੂੰ
ਇਹ ਪੰਜਾਬ ਨੱਪਣ ਨੂੰ ਰੋਡ ਕੱਢੀ ਤੁਰ ਫਿਰਦੇ ਆ, ਆਹ ਦਿੱਲੀ ਕਟੜਾ ਰੋਡ ਇਹਨਾਂ ਨੇ ਪੰਜਾਬ ਇੱਦੀ, ਜੇ ਪੰਜਾਬ 'ਚ ਹੈ ਕੁਝ ਨਹੀਂ, ਤੁਸੀਂ ਰੋਡਾਂ ਕੱਢ ਕੇ ਕੀ ਕਰਨਾ?
ਜਿਨ੍ਹਾਂ ਨੂੰ ਕਹਿੰਦੇ ਸੀ ਨਸ਼ੇੜੀ ਹੈਗੇ, ਕੋਈ ਕੰਮ ਦੇ ਨਹੀਂ, ਉਹ ਫਿਰਦੇ ਨੇ ਧਰਨੇ ਦੇ ਵਿੱਚ ਆਏ ਸਾਰੇ।
ਬਿਲਕੁਲ ਬਿਲਕੁਲ, ਚਾਹੇ ਇਹਨਾਂ ਨਸ਼ੇੜੀ ਕਹਿ ਲਓ ਤੁਸੀਂ, ਪਰ ਦੇਖ ਲਓ ਤੁਸੀਂ ਇਸ ਵੇਲੇ ਨਸ਼ੇੜੀਆਂ ਨੇ ਕੀ ਕੀਤਾ ਹੋਇਆ।
ਹਾਂ।
ਅੱਗ ਬਹੁਤ ਹੈ ਅੰਦਰ, ਬਹੁਤ ਜ਼ਿਆਦਾ ਭਾਂਬੜ ਚੱਕੀ ਫਿਰਦੀ ਹੈ ਸਾਡੀ ਜਨਤਾ, ਸਾਡੇ ਲੋਕ ਬਹੁਤ ਕੁਝ ਕਰਨਾ ਚਾਹੁੰਦੇ ਆ, ਪਰ ਗੱਲ ਹੈਗੀ ਕਿਤੇ ਨਾ ਕਿਤੇ ਅਸੀਂ ਆਗੂ ਸਾਡੇ ਚੰਗੇ ਹੋਣ, ਚੰਗੇ ਆਗੂ ਜੇ ਆਉਣ ਦੀ ਕੋਸ਼ਿਸ਼ ਕਰਦੇ ਆ, ਇਹ ਚੱਕ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿੰਦੇ ਆ।
ਹੂੰ
ਵੀ ਆਹ ਹੈਗਾ ਇਹ ਇੱਕ ਟ੍ਰਾਇਲ ਜਿਹਾ ਦਿਖਾਇਆ ਹੈ ਪੰਜਾਬ ਦੇ ਲੋਕਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਫੇਰ ਵੀ ਇਹ ਸਰਕਾਰਾਂ ਇਦਾਂ ਕੁਝ ਨਾ ਕੁਝ ਕਰਨਗੀਆਂ ਤੇ ਇਹਦਾ ਡਬਲ ਰੂਪ ਦੇਖਣ ਨੂੰ ਮਿਲੂਗਾ।
ਹਾਂ। ਹੈਂ।
ਆਹ ਆਹ ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹ ਇੱਕ ਸਭ ਝਲਕਾਂ ਹੀ ਦਿਖਾ ਰਹੇ ਆ ਹੱਲੇ। ਬਾਕੀ ਮਹਾਰਾਜ ਬਹੁਤ ਬੇਅੰਤ ਆ। ਉਹ ਜਿਹੜਾ ਕੇਸਰੀ ਨਿਸ਼ਾਨ ਆ ਉਹਦੇ ਥੱਲੇ ਜਦੋਂ ਇਹ ਕੌਮ ਇਕੱਠੀ ਹੁੰਦੀ ਆ ਤੇ ਇਹਨਾਂ ਦੇ ਜਿਹੜੇ ਮੋਨੇ ਘੋਨੇ ਆ ਉਹੀ ਵੱਡੇ ਵੱਡੇ ਕਾਰੇ ਕਰਦੇ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਜਿੱਥੇ ਕਹਿ ਲਈਏ ਕਿ ਸਿਆਸਤਦਾਨ ਆਏ ਔਰ ਉੱਥੇ ਕਹਿ ਲਈਏ ਕਿ ਕਿਸਾਨ ਆਗੂ ਆਏ, ਕਾਫੀ ਨੌਜਵਾਨ ਜਥੇਬੰਦੀਆਂ ਆਈਆਂ ਨੇ, ਤਾਂ ਉੱਥੇ ਅ, ਜਿਹੜੇ ਫਿਲਮੀ ਅਦਾਕਾਰ ਨੇਗੇ ਉਹ ਵੀ ਪਹੁੰਚੇ ਹੋਏ ਨੇ। ਖਾਸ ਤੌਰ ਤੇ ਜਿਹੜਾ ਟਾਈਮ ਜਿਹੜਾ ਆਪਣਾ ਕੱਢ ਕੇ ਆਏ ਨੇ। ਬਾਈ ਸਾਡੇ ਨਾਲ ਮੌਜੂਦ ਨੇ। ਬਾਈ, ਇੱਥੇ ਆਏ, ਕਿਵੇਂ ਜੀ ਕਰਿਆ ਆ?
ਦੇਖੋ, ਕਿਤੇ ਨਾ ਕਿਤੇ ਅਸੀਂ ਪੰਜਾਬ ਦਾ ਖਾਂਦੇ ਆ, ਪੰਜਾਬ ਦੀ ਭਾਸ਼ਾ ਬੋਲਦੇ ਆ, ਪੰਜਾਬ ਦੀ ਮਿੱਟੀ ਦੇ ਉੱਤੇ ਐਡਾ ਐਡਾ ਜੀਵਨ ਕੱਢਿਆ, ਤਾਂ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆ ਕੇ ਉਹਨਾਂ ਨੌਜਵਾਨਾਂ ਦੇ ਨਾਲ ਜਿਹੜੇ ਆਪਣੇ ਸੰਘਰਸ਼ਾਂ ਦੀ ਲੜ ਰਹੇ ਆ।
ਹੂੰ ਹੂੰ ਹੂੰ
ਦਿੱਲੀ ਵੀ ਜਦੋਂ ਧਰਨਾ ਹੋਇਆ, ਅਸੀਂ ਉਹਦੇ ਵੀ ਤਿੰਨ ਚਾਰ ਮਹੀਨੇ ਉੱਥੇ ਰਹੇ, ਪਤਾ ਨਹੀਂ ਅੰਦਰੋਂ ਟਿਕਾ ਨਹੀਂ ਸੀ ਆ ਰਿਹਾ।
ਹੂੰ
ਫਿਰ ਬਾਈ ਅਮਰਦੀਪ ਗਿੱਲ ਹੋਰਾਂ ਨੇ ਵੀ ਮੈਸੇਜ ਪਾਇਆ ਸੀ ਕਿ ਪਹੁੰਚੋ, ਤੇ ਹਾਲਾਂਕਿ ਬਾਈ ਹੁਣੀ ਮਿਲੇ ਨਹੀਂ ਕਿਉਂਕਿ ਤੁਹਾਨੂੰ ਪਤਾ ਵੀ ਹਰ ਇੱਕ ਬੰਦਾ ਆਪੋ ਆਪਣੇ ਚੱਲ, ਪਰ ਸਾਡਾ ਫਰਜ਼ ਬਣਦਾ ਅਸੀਂ ਹਾਜ਼ਰੀ ਭਰੀਏ।
ਅੱਛਾ। ਹੂੰ ਹੂੰ
ਕਹਿੰਦੇ ਹੁੰਦੇ ਨਾ, ਗੱਲ ਫੇਰ ਉੱਥੇ ਆ ਜਾਂਦੀ, ਕਹਿੰਦੇ ਵੀ ਅੱਗ ਲੱਗੀ ਸੀ, ਚਿੜੀ ਅੱਗ ਬੁਝਾਉਣ ਲੱਗ ਪਈ ਨਾਲ ਚੁੰਝ 'ਚ ਪਾਣੀ ਭਰ ਕੇ।
ਹਾਂ
ਕਹਿੰਦੇ ਉਹ ਕਹਿੰਦੀ ਕਿਸੇ ਨੇ ਉਹਨੂੰ ਕਿਹਾ ਵੀ ਤੇਰੀ ਚੁੰਝ ਨਾ ਕਿਤੇ ਇਹ ਬਚ ਜੂ।
ਹਾਂ
ਉਹ ਕਹਿੰਦੀ ਬਚੇ ਨਾ ਬਚੇ ਪਰ ਆਉਂਗੀ ਤਾਂ ਮੈਂ ਬੁਝਾਉਣ ਵਾਲਿਆਂ 'ਚ ਹੀ ਨਾ, ਅੱਗ ਲਾਉਣ ਵਾਲਿਆਂ 'ਚ ਨਹੀਂ। ਤਾਂ ਕਿਤੇ ਨਾ ਕਿਤੇ ਮੈਂ ਔਰ ਮੇਰੇ ਨਾਲ ਮੁੰਡਾ ਮੇਰਾ ਮਿੱਤਰ ਹੈ, ਸਿਨੇਮੈਟੋਗ੍ਰਾਫਰ ਹੈ ਗਗਨ, ਇਹ ਅਸੀਂ ਦੋਨੋਂ ਇਕੱਠੇ ਹੋ ਕੇ ਅਸੀਂ ਕਿ ਯਾਰ ਆਪਾਂ ਨੇ ਜਾਣਾ ਫਰਜ਼ ਬਣਦਾ, because ਇਹ ਜੋ ਹੋ ਰਿਹਾ ਨਾ, ਇਹ ਸਰਕਾਰਾਂ, ਸੈਂਟਰ ਸਰਕਾਰ ਕਿਤੇ ਨਾ ਕਿਤੇ ਬਹੁਤ ਵੱਡੇ ਤਰੀਕੇ ਦੇ ਨਾਲ ਪੰਜਾਬ ਨੂੰ ਆਪਣੇ ਅੰਡਰ ਕਰਨਾ ਚਾਹੁੰਦੀ। ਜਿੱਦਾਂ ਇਹਨਾਂ ਨੇ ਕਿਹਾ ਸੀਗਾ ਇੱਕ ਭਾਸ਼ਾ, ਇੱਕ ਵਨ ਭਾਸ਼ਾ ਵਨ ਨੇਸ਼ਨ ਕਰ, ਹਨਾ, ਤੇ ਉਹ ਜਿਹੜੀ ਗੱਲ ਆ ਉਹ ਕਿਤੇ ਨਾ ਕਿਤੇ ਸਾਡੇ ਤੇ ਇਹ ਢੁਕਦੀ ਆ ਵੀ ਕੱਲ ਨੂੰ ਇਹ ਕਦੇ ਕੁਝ ਵੀ ਕਰ ਸਕਦੇ ਆ। ਜਿਵੇਂ ਤੁਸੀਂ YouTube ਦਾ ਚੈਨਲ ਤੁਹਾਡਾ, ਤੁਸੀਂ ਕੰਮ ਕਰਦੇ ਹੋ, ਮੇਰੇ ਕੋਲ ਚੈਨਲ ਆ ਪੰਜਾਬ ਆਨਲਾਈਨ ਦੇ ਨਾਂ ਤੋਂ, ਜਿੱਥੇ ਮੈਂ ਧਾਰਮਿਕ ਕੰਟੈਂਟ ਪਾਉਣਾ। ਉਹਦੇ ਤੇ ਕੋਈ ਪ੍ਰਚਾਰਕ, ਕੋਈ ਜਥੇਬੰਦੀ ਦਾ ਕੋਈ ਵੱਡਾ ਬੰਦਾ ਜੇ ਕੋਈ ਦੋ ਸ਼ਬਦ ਵੀ ਕਿਸ ਕੋਈ ਇਹਨਾਂ ਦੇ ਖਿਲਾਫ ਬੋਲ ਦਿੰਦਾ ਤੇ ਚੈਨਲ ਤੇ ਉਹ ਵੀਡੀਓ ਬੈਨ ਕਰ ਦਿੱਤੀ ਜਾਂਦੀ। ਇਹ ਕਿਉਂ ਬਈ? ਕਿਉਂ ਕਿ ਸਾਡੇ ਕੋਲ ਹੱਕ ਨਹੀਂ? YouTube ਤੁਹਾਡੇ ਭਾਪੇ ਦਾ ਵੀ ਤੁਸੀਂ YouTube ਤੇ ਕੀ ਲੱਗਦੇ ਹੋ?
ਹਾਂ
ਇਹਨਾਂ ਨੇ ਉੱਥੇ ਬੰਦ ਕਰਾਏ ਹੋਏ ਆ ਸਾਡੀ ਗਵਰਨਮੈਂਟ ਨੇ। ਇਹਦਾ ਮਤਲਬ ਸਾਡੇ ਪ੍ਰਚਾਰਕ ਆਪਦਾ ਇਤਿਹਾਸ ਵੀ ਨਹੀਂ ਦੱਸ ਸਕਦੇ, ਹੈਨਾ? ਵੀ ਇਤਿਹਾਸ ਸੁਣਾਉਂਦੇ ਆ, ਇਤਿਹਾਸ ਜੋ ਸਾਡੇ ਨਾਲ ਬੀਤਿਆ ਸੀ ਉਹਨਾਂ ਨੂੰ ਮੇਲ ਵੀ ਪਾਉਂਦੇ ਆ ਕਿ ਭਾਈ ਵੀ ਇਤਿਹਾਸ ਆ ਸਾਡਾ। ਉਹ ਕਹਿੰਦੇ ਤੁਹਾਡੀ ਗਵਰਨਮੈਂਟ ਨੇ ਸਾਨੂੰ ਮਨਾ ਕੀਤਾ ਆ, ਹਨਾ?
ਅੱਛਾ।
ਇਦਾਂ ਇਦਾਂ ਉਹਨਾਂ ਦੀ ਆਉਂਦੇ ਆ ਵੀ ਤੁਹਾਡੇ ਵੱਲੋਂ ਉੱਥੋਂ ਤੁਹਾਡੀ ਕੰਟਰੀ ਵੱਲੋਂ ਸਾਨੂੰ ਮਨਾ ਕੀਤਾ ਗਿਆ।
ਹੂੰ
ਹੁਣ ਤੁਸੀਂ ਆਪ ਸੋਚੋ, ਜੇ ਅਸੀਂ ਆਪਦਾ ਇਤਿਹਾਸ ਹੀ ਨਹੀਂ ਦੱਸ ਸਕਦੇ ਤੇ ਫਿਰ ਕੀ ਕਰਾਂਗੇ? ਨੌਜਵਾਨ ਅੱਜ ਇਕੱਠੇ ਹੋ ਕੇ ਉਹਨਾਂ ਨੇ ਹੰਬਲਾ ਮਾਰਿਆ।
ਹੂੰ
ਪੰਜਾਬ ਦੀ ਗਵਰਨਮੈਂਟ ਜਿਹੜੀ ਆ ਉਹ ਉਦਾਂ ਕਹੀ ਜਾਂਦੀ ਅਸੀਂ ਪੰਜਾਬ ਅਸੀਂ ਨਾਲ ਆ।
ਹਾਂ
ਫਿਰ ਤੁਹਾਡੀ ਜਿਹੜੀ ਪੁਲਿਸ ਆ ਉਹ ਕਿਸੇ ਹੋਰ ਦੀ ਥੋੜੀ ਆ, ਪੰਜਾਬ ਦੀ ਪੁਲਿਸ ਆ, ਉਹ ਰੋਕ ਕਾਹਤੋਂ ਰਹੇ ਪਿੱਛੇ?
ਹੂੰ ਰਾਈਟ।
ਤੁਸੀਂ ਪੰਜਾਬ 'ਚ ਨਾ ਰੋਕੋ, ਚੰਡੀਗੜ੍ਹ ਵਾਲੇ ਰੋਕਦੇ ਕੋਈ ਨਹੀਂ, ਉਹਨਾਂ ਨੂੰ ਨਜਿੱਠ ਲਾਂਗੇ।
ਹਾਂ
ਤੁਸੀਂ ਪਿੱਛੇ ਸੁਹਾਣਾ ਸਾਹਿਬ ਲਾ ਕੇ, ਅੰਬ ਸਾਹਿਬ ਗੁਰਦੁਆਰੇ ਲਾ ਕੇ ਰੋਕੀ ਜਾਂਦੇ, ਇੱਕ ਤੁੱਕ ਥੋੜੀ ਬਣਦੀ ਆ। ਇਹ ਕਿਤੇ ਨਾ ਕਿਤੇ ਸਮਝਣ ਦੀ ਗੱਲ ਆ। ਦੋਗਲੀ ਨੀਤੀ ਸਰਕਾਰਾਂ ਖੇਡ ਰਹੀਆਂ, ਕਹੀ ਜਾਂਦੀਆਂ ਅਸੀਂ ਨਾਲ ਨਾਲ ਆ ਤੇ ਪਰ ਨਾਲ ਹੈ ਨਹੀਂ ਕੁਝ ਵੀ। ਕਿਤੇ ਨਾ ਕਿਤੇ ਸਾਨੂੰ ਸਮਝਣ ਦੀ ਲੋੜ ਆ। ਅਸੀਂ ਜਿੰਨ ਜੇ ਸਮਝਾਂਗੇ ਨਹੀਂ ਨਾ ਤੇ ਕਿਤੇ ਨਾ ਕਿਤੇ ਬਹੁਤ ਵੱਡਾ ਕਹਿੰਦੇ ਘਾਟਾ ਖਾਵਾਂਗੇ। ਪਹਿਲਾਂ ਸਾਡੇ ਪੰਜਾਬ ਨੂੰ ਇਹਨਾਂ ਨੇ ਐਨ ਮਾੜਾ ਬਣਾਤਾ ਵੀ ਇੱਥੇ ਨਸ਼ੇ ਬਹੁਤ ਆ, ਇਹ ਬਹੁਤ ਆ, ਬਹੁਤ ਹਨਾ।
ਹੂੰ
ਤੇ ਜਦੋਂ ਨਸ਼ੇ ਸਾਨੂੰ ਕਰਕੇ ਤਾਂ ਉਦਾਂ ਜਿਹੜੇ ਆ ਇਹ ਪੰਜਾਬ ਨੱਪਣ ਨੂੰ ਰੋਡ ਕੱਢੀ ਤੋਂ ਫਿਰਦੇ ਆ, ਹਨਾ? ਜਿਹੜੇ ਆ ਜਿਹੜੀ ਰੋਡ ਬਣ ਰਹੀ ਆ ਦਿੱਲੀ ਕਟੜਾ ਰੋਡ, ਇਹਨਾਂ ਨੇ ਪੰਜਾਬ ਇੱਦੀ, ਜੇ ਪੰਜਾਬ 'ਚ ਹੈ ਕੁਝ ਨਹੀਂ, ਤੁਸੀਂ ਰੋਡਾਂ ਕੱਢ ਕੇ ਕੀ ਕਰਨਾ? ਕਿਤੇ ਨਾ ਕਿਤੇ ਹਨਾ ਸਾਨੂੰ ਗਲਤ ਗਾਈਡ ਕਰਕੇ ਸਾਡੇ ਬੱਚਿਆਂ ਨੂੰ ਵੀ ਤੁਸੀਂ ਬਾਹਰ ਭੱਜੋ ਤਾਂ ਅਸੀਂ ਇੱਥੇ ਪੰਜਾਬ ਨੂੰ।
ਹੂੰ ਬਾਈ, ਜਿਨ੍ਹਾਂ ਨੂੰ ਕਹਿੰਦੇ ਸੀ ਨਸ਼ੇੜੀ ਹੈਗੇ, ਕੋਈ ਕੰਮ ਦੇ ਨਹੀਂ, ਉਹ ਫਿਰਦੇ ਨੇ ਧਰਨੇ ਦੇ ਵਿੱਚ ਆਏ ਸਾਰੇ।
ਬਿਲਕੁਲ ਬਿਲਕੁਲ, ਦੇਖੋ ਗੱਲ ਉਹੀ ਆ ਗਈ ਹੈ ਨਾ, ਅੱਗ ਬਹੁਤ ਹੈ ਅੰਦਰ, ਬਹੁਤ ਜ਼ਿਆਦਾ ਭਾਂਬੜ ਚੱਕੀ ਫਿਰਦੀ ਹੈ ਸਾਡੀ ਜਨਤਾ, ਸਾਡੇ ਲੋਕ ਬਹੁਤ ਕੁਝ ਕਰਨਾ ਚਾਹੁੰਦੇ ਆ, ਪਰ ਗੱਲ ਹੈਗੀ ਕਿਤੇ ਨਾ ਕਿਤੇ ਅਸੀਂ ਆਗੂ ਸਾਡੇ ਚੰਗੇ ਹੋਣ, ਚੰਗੇ ਆਗੂ ਜੇ ਆਉਣ ਦੀ ਕੋਸ਼ਿਸ਼ ਕਰਦੇ ਆ, ਇਹ ਚੱਕ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿੰਦੇ ਆ, ਫਿਰ ਕੀ ਕਰਾਂਗੇ ਉੱਥੇ ਅਸੀਂ?
ਹੂੰ ਹੂੰ ਹੂੰ
ਸੋ ਮੈਨੂੰ ਐ ਲੱਗਦਾ ਵੀ ਜੋ ਵੀ ਆ ਹੈਗਾ ਇਹ ਇੱਕ ਟ੍ਰਾਇਲ ਜਿਹਾ ਦਿਖਾਇਆ ਹੈ ਪੰਜਾਬ ਦੇ ਲੋਕਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਫੇਰ ਵੀ ਇਹ ਸਰਕਾਰਾਂ ਇਦਾਂ ਕੁਝ ਨਾ ਕੁਝ ਕਰਨਗੀਆਂ ਤੇ ਇਹਦਾ ਡਬਲ ਰੂਪ ਦੇਖਣ ਨੂੰ ਮਿਲੂਗਾ ਉਹਨਾਂ ਨੂੰ, ਮੈਨੂੰ ਜੋ ਲੱਗਦਾ, ਕਿਉਂਕਿ ਅੰਦਰ ਸਾਡੇ ਵੀ ਖੂਨ ਆ, ਅਸੀਂ ਵੀ ਚਾਹੁੰਦੇ ਯਾਰ ਅਸੀਂ ਸਾਡਾ ਮੁਲਕ ਆ, ਅਸੀਂ ਮੁਲਕ ਦੇ ਲਈ, ਆਪਣੇ ਪੰਜਾਬ ਲਈ, ਆਪਣੀ ਮਿੱਟੀ ਲਈ, ਸਾਡੇ ਪਿੰਡਾਂ ਨੂੰ ਉਜਾੜ ਕੇ ਇਹ ਇਹ ਬਣਾਇਆ ਗਿਆ, ਚੰਡੀਗੜ੍ਹ ਬਣਾਇਆ ਗਿਆ, ਹਨਾ?
ਹਾਂ ਹੈ ਤੁਹਾਡਾ ਕਰਨਾ ਹੈ? ਕਿੱਥੋਂ ਆ ਰਹੇ ਹੋ ਤੁਸੀਂ? ਕੀ? ਅੱਛਾ, ਸੈਕਟਰੀ ਉੱਥੇ
ਇਹ ਸੈਂਟਰ ਸੀਗਾ ਜਿਹੜਾ ਸੰਯੁਕਤ ਪੰਜਾਬ ਸੀ, ਹਰਿਆਣਾ, ਹਿਮਾਚਲ, ਉਹਦਾ ਸੈਂਟਰ ਦਾ ਕਰਕੇ ਇਹ ਬਣਾਇਆ ਗਿਆ ਸੀਗਾ।
ਕਿਹੜੇ ਕਿਹੜੀ ਪਾਰਟੀ ਤੋਂ ਕੀਤਾ ਜੀ? ਹਾਂ, ਤੁਸੀਂ ਇੱਥੇ ਧਰਨੇ ਤੇ?
ਤੇ ਜਦੋਂ ਸੈਂਟਰ ਨੂੰ ਹੁਣ ਸੈਂਟਰ ਹੁਣ ਸਾਰੇ ਅਲੱਗ-ਅਲੱਗ ਕਰ ਦਿੱਤੀਆਂ, ਹਰਿਆਣਾ ਅਲੱਗ ਕਰਤਾ, ਹਿਮਾਚਲ ਅਲੱਗ ਕਰਤਾ, ਹੁਣ ਕਹਿੰਦੇ ਇਹ ਪਾਸੇ ਜੇ ਇਹਨੂੰ ਵੀ ਨਾਲ ਰਲਾ ਲਈਏ। ਇਹ ਕਿਤੇ ਨਾ ਕਿਤੇ ਨਜਾਇਜ਼ ਆ, ਇਹ ਨਹੀਂ ਹੋਣਾ ਚਾਹੀਦਾ। ਜੇ ਸਰਕਾਰਾਂ ਇਸ ਗੱਲ ਨੂੰ ਸਾਡੀ ਨੂੰ ਸੁਣਦੀਆਂ ਤਾਂ ਭਾਈ ਅਸੀਂ ਕਹਿੰਦੇ ਤੁਸੀਂ ਹੋਰ ਪਾਸੇ ਕਰੋ। ਪੰਜਾਬ ਨਾਲ਼ ਜਿਹਨੇ ਅੱਜ ਤੇ ਪੰਗਾ ਲਿਆ ਉਹ ਸੁੱਕਾ ਨਹੀਂ ਰਿਹਾ। ਉਹ ਕਿਤੇ ਨਾ ਕਿਤੇ ਇੱਥੋਂ ਹੀ ਜੁਝਾਰੂ ਉੱਠਦੇ ਆ। ਉਹ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਪੁੱਤ ਜੰਮਿਆ, ਉਹਨੇ ਫੇਰ ਕੀ ਕਰ ਦੇਣਾ। ਤੇ ਥੋੜਾ ਜਿਹਾ ਤੁਸੀਂ ਆਪਣਾ ਆਪ ਸੁਧਾਰੋ ਭਾਈ।
ਹੂੰ ਬਿਲਕੁਲ ਬਿਲਕੁਲ ਬਾਈ, ਜਿਵੇਂ ਖੇਤੀ ਦੇ ਕਾਲੇ ਕਾਨੂੰਨ ਬਣਾਏ ਸੀਗੇ ਤੇ ਉਵੇਂ ਹੁਣ ਵੀ ਧੌਣ ਚੋਂ ਸਰੀਆ ਤਾਂ ਨਿਕਲ ਹੀ ਗਿਆ।
ਨਹੀਂ, ਸਰੀਆ ਕੱਢੂਗੇ ਸਾਡੇ ਲੋਕ, ਸਾਡਾ ਨੌਜਵਾਨ ਜਿਨ੍ਹਾਂ ਨੂੰ ਇਹ ਨਸ਼ੇੜੀ ਦੱਸਦੇ ਆ, ਉਹ ਚਾਹੇ ਨਾ ਨਸ਼ੇੜੀ ਕਹਿ ਲਓ ਤੁਸੀਂ, ਪਰ ਦੇਖ ਲਓ ਤੁਸੀਂ ਇਸ ਵੇਲੇ ਨਸ਼ੇੜੀਆਂ ਨੇ ਕੀ ਕੀਤਾ ਹੋਇਆ ਹਨਾ।
ਹਾਂ
ਤੇ ਆ ਟਰੈਕਟਰ ਯੂਨੀਵਰਸਿਟੀ 'ਚ ਬੁੱਕਦੇ ਫਿਰਦੇ ਆ, ਕੋਈ ਨਾ ਕੋਈ ਕਾਰਨ ਆ, ਇੱਦਾਂ ਦਿੱਲੀ ਬੁੱਕੇ ਸੀਗੇ।
ਹਾਂ
ਤੇ ਇਸ ਕਰਕੇ ਤੁਸੀਂ ਸਮਝੋ ਤੇ ਇਸ ਕਰਕੇ ਆਪਣੇ ਆਪ ਨੂੰ ਤੁਸੀਂ ਕੰਟਰੋਲ ਕਰੋ, ਇਸ ਜਿਹੇ ਕੰਮ ਨਾ ਕਰੋ। ਆਹ ਆਹ ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹ ਇੱਕ ਸਭ ਝਲਕਾਂ ਹੀ ਦਿਖਾ ਰਹੇ ਆ ਹੱਲੇ। ਬਾਕੀ ਮਹਾਰਾਜ ਬਹੁਤ ਬੇਅੰਤ ਆ। ਉਹ ਜਿਹੜਾ ਕੇਸਰੀ ਨਿਸ਼ਾਨ ਆ, ਉਹਦੇ ਥੱਲੇ ਜਦੋਂ ਇਹ ਕੌਮ ਇਕੱਠੀ ਹੁੰਦੀ ਆ ਤੇ ਇਹਨਾਂ ਦੇ ਜਿਹੜੇ ਮੋਨੇ ਘੋਨੇ ਆ, ਉਹੀ ਵੱਡੇ ਵੱਡੇ ਕਾਰੇ ਕਰਦੇ।
ਬਿਲਕੁਲ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਅਹਿਮ ਵਿਚਾਰ ਦਿੱਤੇ ਤੇ ਤੁਸੀਂ ਇੱਥੇ ਪਹੁੰਚੇ ਹੋ ਬਾਈ। ਜੇ ਤੁਸੀਂ ਆਓਗੇ ਤੇ ਬਾਈ ਤੁਹਾਡੇ ਮਗਰ ਬਾਕੀ ਸਾਰੇ ਆਉਣਗੇ, ਕਿਉਂਕਿ ਇੱਕ ਆਰਟਿਸਟ ਹੈਗਾ ਜਿਹੜੀ ਆਵਾਜ਼ ਜ਼ਿਆਦਾ ਚੱਕਦਾ ਤੇ ਆਰਟਿਸਟਾਂ ਦੇ ਉਹਨਾਂ ਨੂੰ ਦੇਖ ਕੇ ਜਿਹੜੇ ਨੌਜਵਾਨ ਇਨਫਲੂਐਂਸ ਹੋ ਕੇ ਜਿਹੜੇ ਆਉਂਦੇ ਨੇ ਬਾਈ, ਇਸੇ ਤਰ੍ਹਾਂ ਆਉਂਦੇ ਰਹੋ।
ਨਹੀਂ ਬਾਈ, ਦੇਖੋ ਰੌਲਾ ਪਤਾ ਕੀ ਆ, ਤੁਸੀਂ ਸਾਡੇ ਛੋਟੇ ਭੈਣਾਂ ਵਰਗੇ। ਮੇਰੀ ਸੋਚ ਇਹ ਆ ਕਿ ਅਸੀਂ ਘਰਾਂ 'ਚ ਰਜਾਈਆਂ 'ਚ ਬਹਿ ਕੇ ਕੀ ਕਰਨਾ, ਕੰਬਲਾਂ 'ਚ ਬਹਿ ਕੇ ਕੀ ਕਰਨਾ, ਅਸੀਂ ਸਰ ਵੀਡੀਓ ਫੋਟੋ ਸਕਰੋਲ ਕਰ ਕਰਕੇ ਦੇਖਣ ਵਾਲੇ ਆ। ਆਓ, ਜੇ ਆ ਆ ਜਿੰਨੀ ਦੁਨੀਆ ਆਈ ਹੋਈ ਆ, ਇਹਨਾਂ ਦੇ ਵਿੱਚੋਂ ਜੇ ਦੋ ਦੋ ਬੰਦੇ ਵੀ ਸਾਡੇ ਵਰਗੇ ਜੁੜਦੇ ਆ ਤਾਂ ਇਦਾਂ ਹੀ ਇਕੱਠ ਵੱਧਦਾ ਹਨਾ। ਇਕੱਠ ਵਧਾਉਣ ਲਈ ਪਿੰਡਾਂ 'ਚੋਂ ਘਰਾਂ 'ਚੋਂ ਨਿਕਲਣਾ ਪੈਣਾ, ਤੇ ਤੁਸੀਂ ਨਿਕਲੋ, ਮੈਂ ਤੇ ਇਹ ਕਹੂੰਗਾ।
ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਸਾਡੇ।
Thank you, thank you so much.
ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਅਹਿਮ ਵਿਚਾਰ ਦਿੱਤੇ ਤੇ ਤੁਸੀਂ ਇੱਥੇ ਪਹੁੰਚੇ ਹੋ ਬਾਈ। ਜੇ ਤੁਸੀਂ ਆਓਗੇ ਤੇ ਬਾਈ ਤੁਹਾਡੇ ਮਗਰ ਬਾਕੀ ਸਾਰੇ ਆਉਣਗੇ, ਕਿਉਂਕਿ ਇੱਕ ਆਰਟਿਸਟ ਹੈਗਾ ਜਿਹੜੀ ਆਵਾਜ਼ ਜ਼ਿਆਦਾ ਚੱਕਦਾ ਤੇ ਆਰਟਿਸਟਾਂ ਦੇ ਉਹਨਾਂ ਨੂੰ ਦੇਖ ਕੇ ਜਿਹੜੇ ਨੌਜਵਾਨ ਇਨਫਲੂਐਂਸ ਹੋ ਕੇ ਜਿਹੜੇ ਆਉਂਦੇ ਨੇ ਬਾਈ, ਇਸੇ ਤਰ੍ਹਾਂ ਆਉਂਦੇ ਰਹੋ।
ਨਹੀਂ ਬਾਈ, ਦੇਖੋ ਰੌਲਾ ਪਤਾ ਕੀ ਆ, ਤੁਸੀਂ ਸਾਡੇ ਛੋਟੇ ਭੈਣਾਂ ਵਰਗੇ। ਮੇਰੀ ਸੋਚ ਇਹ ਆ ਕਿ ਅਸੀਂ ਘਰਾਂ 'ਚ ਰਜਾਈਆਂ 'ਚ ਬਹਿ ਕੇ ਕੀ ਕਰਨਾ, ਕੰਬਲਾਂ 'ਚ ਬਹਿ ਕੇ ਕੀ ਕਰਨਾ, ਅਸੀਂ ਸਰ ਵੀਡੀਓ ਫੋਟੋ ਸਕਰੋਲ ਕਰ ਕਰਕੇ ਦੇਖਣ ਵਾਲੇ ਆ। ਆਓ, ਜੇ ਆ ਆ ਜਿੰਨੀ ਦੁਨੀਆ ਆਈ ਹੋਈ ਆ, ਇਹਨਾਂ ਦੇ ਵਿੱਚੋਂ ਜੇ ਦੋ ਦੋ ਬੰਦੇ ਵੀ ਸਾਡੇ ਵਰਗੇ ਜੁੜਦੇ ਆ ਤਾਂ ਇਦਾਂ ਹੀ ਇਕੱਠ ਵੱਧਦਾ ਹਨਾ। ਇਕੱਠ ਵਧਾਉਣ ਲਈ ਪਿੰਡਾਂ 'ਚੋਂ ਘਰਾਂ 'ਚੋਂ ਨਿਕਲਣਾ ਪੈਣਾ, ਤੇ ਤੁਸੀਂ ਨਿਕਲੋ, ਮੈਂ ਤੇ ਇਹ ਕਹੂੰਗਾ।
ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਸਾਡੇ।
Thank you, thank you so much.